ਹਾਂਜੀ, ਕਿਵੇਂ ਹੋ ਸਾਰੇ? ਪਿਛਲੀ ਵੀਡੀਓ 'ਚ ਅਸੀਂ ਸਿੱਖਿਆ ਕਿ ਬਿਟਕੋਇਨ ਕਿਵੇਂ ਖਰੀਦਣਾ ਹੈ। ਪਹਿਲਾ ਬਿਟਕੋਇਨ ਜਿਹੜਾ ਨਵੇਂ ਬੰਦੇ ਆ ਉਹ ਕਿਵੇਂ ਖਰੀਦਿਆ ਜਾਂਦਾ। ਜੇ ਕਿਸੇ ਨੂੰ ਨਹੀਂ ਪਤਾ ਤਾਂ ਜਾ ਕੇ ਪਿਛਲੀ ਵੀਡੀਓ ਵੇਖ ਲਓ। ਅੱਜ ਅਸੀਂ ਗੱਲ ਕਰਾਂਗੇ Ethereum ਬਾਰੇ। ਇਹ ਬਿਟਕੋਇਨ ਤੋਂ ਬਾਅਦ ਸਭ ਤੋਂ ਵੱਡੀ ਕ੍ਰਿਪਟੋ ਹੈ ਤੇ ਸਭ ਲੋਕ ਇਸ ਬਾਰੇ ਬਹੁਤ ਗੱਲਾਂ ਕਰਦੇ ਆ। ਕਿਉਂ? ਕਿਉਂਕਿ ਬਿਟਕੋਇਨ ਸਿਰਫ ਡਿਜੀਟਲ ਸੋਨਾ, ਪਰ Ethereum ਇੱਕ ਪੂਰਾ ਕੰਪਿਊਟਰ ਹੈ ਜਿਸ ਤੇ ਐਪਸ ਬਣ ਸਕਦੇ ਆ। ਚਲੋ ਆਪਾਂ ਸੌਖੇ ਤਰੀਕੇ ਨਾਲ ਸਮਝਦੇ ਹਾਂ ਇਸ ਚੀਜ਼ ਨੂੰ। Ethereum ਕੀ ਹੈ ਅਸਲ ਦੇ ਵਿੱਚ, ਹੈ ਕੀ ਚੀਜ਼? ਬਿਟਕੋਇਨ ਇੱਕ ਡਿਜੀਟਲ ਪੈਸਾ ਹੈ ਨਾ, ਵੀ ਮੰਨ ਲਓ ਇੱਕ ਉਨੀ ਹੀ ਇਹਦੀ ਕੁਆਂਟੀਟੀ ਹੈ, ਉਸ ਤੋਂ ਵੱਧ ਨਹੀਂ ਹੋ ਸਕਦਾ ਹੈ ਨਾ, 21 ਮਿਲੀਅਨ ਤੋਂ ਜ਼ਿਆਦਾ ਨਹੀਂ ਹੋ ਸਕਦਾ, ਇੰਨਾ ਹੀ ਹੈ। ਸਭ ਤੋਂ ਮਹੱਤਵਪੂਰਨ ਹੈ ਕ੍ਰਿਪਟੋ ਦੇ ਵਿੱਚ ਬਿਟਕੋਇਨ। Ethereum ਜਿਹੜਾ ਹੈਗਾ ਇਸ ਤੋਂ ਬਾਅਦ ਹੁੰਦਾ ਇਹ ਡਿਜੀਟਲ ਕੰਪਿਊਟਰ ਜਿਸ ਤੇ ਪ੍ਰੋਗਰਾਮ ਚੱਲ ਸਕਦੇ ਆ, ਸਮਝਦੇ ਹੋ? ਇਸ ਨੂੰ ਕਹਿੰਦੇ ਆ ਵਰਲਡ ਕੰਪਿਊਟਰ, ਜਿਹੜਾ ਪੂਰੀ ਦੁਨੀਆ ਚੱਲਦਾ। ਇਸ 'ਤੇ ਚੱਲਣ ਵਾਲੇ ਕ੍ਰਿਪਟੋ ਨੂੰ Ethereum ਕਹਿ ਦਿੰਦੇ ਆ। ਇਹ ਤੁਸੀਂ ਹਿਸਾਬ ਲਾ ਲਓ ਵੀ ਗੈਸ ਵਾਂਗੂ ਹੈ, ਹੈ ਨਾ। ਜਿਵੇਂ ਬਾਈਕ ਚਲਾਉਣੇ ਆਪਾਂ, ਬਾਈਕ ਚਲਾਉਣ ਲਈ ਪੈਟਰੋਲ ਲੱਗਦਾ ਨਾ, ਐਵੇਂ ਆਹ ਜਿਹੜੇ ਸਾਰਾ ਕੁਛ ਸਿਸਟਮ ਚਲਾਉਣ ਲਈ ਜਿਹੜਾ Ethereum ਦਾ ਜਿਹੜਾ ਵੱਡਾ ਵਰਲਡ ਕੰਪਿਊਟਰ ਹੈ, ਇਹਦੇ ਲਈ Ethereum ਹੈ। ਸਭ ਤੋਂ ਵੱਡਾ ਫਰਕ ਕੀ ਹੈ? ਇੱਕ ਤਾਂ ਇਹ ਸਮਾਰਟ ਕੰਟਰੈਕਟ, ਜਿਵੇਂ ਕਿ ਆਪਣੇ ਆਪ ਚੱਲਣ ਵਾਲਾ ਕੰਟਰੈਕਟ ਜਿਸ 'ਤੇ ਕੋਈ ਧੋਖਾ ਨਹੀਂ ਹੋ ਸਕਦਾ। ਜਿਵੇਂ ਬਿਟਕੋਇਨ ਹੈ ਨਾ, ਕੋਈ ਧੋਖਾ ਨਹੀਂ ਹੋ ਸਕਦਾ, ਵਿਚਾਲੜਾ ਕੋਈ ਵਿਚੋਲੀਆ ਹੀ ਹੈ ਨਹੀਂ, ਸਾਰਾ ਕੁਝ ਕੰਪਿਊਟਰ 'ਤੇ ਹੀ ਚੱਲਦਾ, ਬਲੋਕਚੇਨ 'ਤੇ ਚੱਲਦਾ, ਹੈ ਨਾ। ਦੇਸੀ ਮਿਸਾਲ ਮੈਂ ਤੁਹਾਨੂੰ ਦਿੰਦਾ ਇੱਕ, ਮੰਨ ਕੇ ਚੱਲੋ ਆਪਾਂ, ਕਿਉਂਕਿ ਸੌਖੇ ਤਰੀਕੇ ਨਾਲ ਸਮਝਾਂਗੇ ਤਾਂ ਵਧੀਆ ਹੋਊਗਾ। ਕਈ ਵਾਰ ਚੀਜ਼ਾਂ ਉਲਝ ਜਾਂਦੀਆਂ, ਵਰਲਡ ਕੰਪਿਊਟਰ 'ਤੇ ਆਹ ਕੀ ਹੁੰਦਾ। ਹੁਣ ਮੰਨ ਲਓ ਪੀਜ਼ਾ ਆਰਡਰ ਕੀਤਾ ਤੁਸੀਂ, ਠੀਕ ਹੈ, ਪੀਜ਼ਾ ਆਰਡਰ ਕੀਤਾ ਅਤੇ ਤੁਸੀਂ ਦੁਕਾਨ ਤੋਂ ਫੋਨ ਕੀਤਾ ਅਤੇ ਉਹਨੂੰ ਕਹਿੰਦਾ ਵੀ ਪੈਸੇ ਦੇ ਦਿਓ, ਪੈਸੇ ਦਿੱਤੇ, ਉਹ ਪੀਜ਼ਾ ਭੇਜਦੇ ਆ। ਜੇ ਨਾ ਭੇਜਿਆ ਤਾਂ ਕਲੇਸ਼ ਹੁੰਦਾ ਉੱਥੇ, ਸਮਝ ਗਏ ਵੀ ਤੁਸੀਂ ਪੈਸੇ ਪੇ ਕਰਤੇ ਪਰ ਉਹਨੇ ਭੇਜਿਆ ਨਹੀਂ ਤਾਂ ਕਲੇਸ਼ ਹੋ ਗਿਆ। ਹੁਣ ਮੰਨ ਕੇ ਚੱਲੋ ਵਿਚਾਲੇ ਕੋਈ ਬੰਦਾ ਹੀ ਨਾ ਹੋਵੇ, ਠੀਕ ਹੈ, ਤੁਸੀਂ ਕੰਟਰੈਕਟ 'ਚ ਲਿਖਦੇ ਹੋ ਵੀ ਜੇ ਮੈਂ 500 ਭੇਜੂੰਗਾ ਤਾਂ ਪੀਜ਼ਾ ਆਪਣੇ ਆਪ ਘਰੇ ਆ ਜਾਊ। ਮਤਲਬ ਕੰਪਿਊਟਰ ਹੈ ਸਾਰਾ ਕੁਛ, ਬੰਦਾ ਹੀ ਹੈ ਨਹੀਂ ਕੋਈ, ਵਿਚੋਲੀਏ ਹੈ ਨਹੀਂ। ਮਤਲਬ ਤੁਸੀਂ 500 ਭੇਜੇ, ਆਪਣੇ ਆਪ ਪੀਜ਼ਾ ਆਰਡਰ ਹੋ ਗਿਆ, ਕਿਸੇ ਨੇ ਆਰਡਰ ਨਹੀਂ ਕੀਤਾ, ਠੀਕ ਹੈ। ਉਸ ਤੋਂ ਬਾਅਦ ਜੇ ਪੀਜ਼ਾ ਨਾ ਆਇਆ ਤਾਂ ਤੁਹਾਡੇ ਪੈਸੇ ਵਾਪਸ ਆ ਜਾਣਗੇ, ਹੈ ਨਾ। ਆਮ ਬੰਦੇ ਨਾਲ ਇੱਦਾਂ ਨਹੀਂ ਹੁੰਦਾ, ਅਗਲਾ ਮੁੱਕਰ ਜਾਂਦਾ ਜਾਂ ਕੁਛ ਵੀ। ਇਹ ਕੰਪਿਊਟਰ ਦਾ ਸਿਸਟਮ ਹੈ। ਬਹੁਤ ਸਾਰੀਆਂ ਚੀਜ਼ਾਂ ਤੁਸੀਂ ਹੋਰ ਵੀ ਦੇਖਿਆ ਹੋਊਗਾ ਵੀ ਜੇ ਮਸਲਾ ਨਹੀਂ ਹੱਲ ਹੁੰਦਾ ਤਾਂ ਤੁਹਾਡੇ ਪੈਸੇ ਵਾਪਸ ਆ ਜਾਂਦੇ ਆ। ਇੱਕ ਵਿਚੋਲੀਆ ਹੋਰ ਕੋਈ ਨਹੀਂ ਹੈਗਾ ਬਿਨਾਂ ਕੰਪਿਊਟਰ ਤੋਂ। ਇਸੇ ਤਕਨੀਕ ਨਾਲ Ethereum 'ਤੇ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ, DeFi ਚੱਲਦਾ, NFT ਚੱਲਦਾ, ਇਹ ਗੇਮਿੰਗ, ਵੋਟਿੰਗ, ਬਹੁਤ ਸਾਰੀਆਂ ਚੀਜ਼ਾਂ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਹ ਜਿਹੜਾ ਵਰਲਡ ਕੰਪਿਊਟਰ ਹੈ, ਇਹੋ ਜਿਹੀਆਂ ਚੀਜ਼ਾਂ ਦੇ ਨਾਲ ਤੁਸੀਂ ਲੈਣ ਦੇਣ ਕਰ ਸਕਦੇ ਹੋ, ਠੀਕ ਹੈ। Ethereum ਦਾ ਨਾਲ ਤੁਸੀਂ ਲੈਣ ਦੇਣ ਕਰ ਸਕਦੇ ਹੋ, ਪੈਸੇ ਦੇ ਰੂਪ ਦੇ ਵਿੱਚ ਵਰਤ ਸਕਦੇ ਹੋ। ਇਹਦੇ ਫਾਇਦੇ ਕੀ ਹੈ? ਬਹੁਤ ਸਾਰੀਆਂ ਐਪਸ ਚੱਲਦੀਆਂ ਇਹਦੇ 'ਤੇ, ਜਿਵੇਂ ਯੂਨੀਸਵੈਪ ਹੋ ਗਈ, OpenSea ਹੋ ਗਈ, ਇਹੋ ਜਿਹੀਆਂ, ਹੈ ਨਾ। ਡੀਸੈਂਟਰਲਾਈਜ਼ਡ ਜਿਵੇਂ ਕਿ ਬਿਟਕੋਇਨ ਹੈ, ਇਹ ਕ੍ਰਿਪਟੋ ਸਾਰੀਆਂ ਡੀਸੈਂਟਰਲਾਈਜ਼ਡ ਹੈ, ਕੋਈ ਇੱਕ ਬੰਦਾ ਕੰਟਰੋਲ ਨਹੀਂ ਕਰਦਾ।
ਫਿਊਚਰ ਦੇ ਵਿੱਚ ਇਹਦੇ 'ਚ ਹੋਰ ਵਾਧਾ ਹੋ ਸਕਦਾ ਹੈ, ਜਿਵੇਂ Ethereum 2.0 ਆ ਗਿਆ, ਠੀਕ ਹੈ, ਜਿਹੜਾ ਹੋਰ ਤੇਜ਼ ਹੋ ਗਿਆ, ਹੋਰ ਫਾਸਟ ਹੋ ਗਿਆ। ਇਹ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਜਿਹੜੇ ਸਾਰੇ ਸਿਸਟਮ ਚੱਲਦੇ ਦੁਨੀਆ ਦੇ ਵਿੱਚ, ਉਹ ਆਪਣੇ ਆਪ ਚੱਲਣ ਲੱਗ ਗਏ ਹੁਣ, ਤੇ ਉਹਨੂੰ Ethereum ਇੱਕ ਗੈਸ ਵਾਂਗੂ ਕੰਮ ਕਰਦਾ, ਹੈ ਨਾ। ਬਹੁਤ ਸਾਰੇ ਪ੍ਰੋਜੈਕਟ ਇਸ 'ਤੇ ਬਣੇ ਆ, ਜਿਵੇਂ ਕਿ ਪੋਲੀਗੋਨ, ਆਰਬਿਟਰਮ, ਕਈ ਤਰ੍ਹਾਂ ਦੇ। ਇਹ ਔਖੀਆਂ ਔਖੀਆਂ ਚੀਜ਼ਾਂ ਹੌਲੀ ਹੌਲੀ ਤੁਹਾਨੂੰ ਸਮਝ ਆਉਣਗੀਆਂ। ਇਹ 'ਚ ਕਮੀਆਂ ਵੀ ਹੈਗੀਆਂ, ਜਿਵੇਂ ਗੈਸ ਫੀਸ ਕਈ ਵਾਰ ਵੱਧ ਜਾਂਦੀ ਹੈ, ਹੈ ਨਾ, ਪਰ 2026 'ਚ ਘੱਟ ਗਈ ਆ। Bitcoin ਨਾਲੋਂ ਥੋੜ੍ਹਾ ਰਿਸਕੀ ਹੈ, ਹੈ ਨਾ। ਜਿਵੇਂ Bitcoin ਫਿਰ ਵੀ ਹਜੇ ਸਥਿਰ ਰਹਿੰਦਾ, ਉਹਦੀ ਇੱਕ ਕੀਮਤ ਰਹਿੰਦੀ ਹੈ, ਇਹ ਜ਼ੀਰੋ ਵੀ ਹੋ ਜਾਂਦਾ ਹੁੰਦਾ, ਜਿਵੇਂ ਪਿੱਛੇ ਜਿਹੇ ਹੋ ਗਿਆ ਸੀ। ਮਤਲਬ ਹੈਗਾ ਹੁਣ ਵਧਿਆ ਹੋਇਆ ਬਹੁਤ ਜ਼ਿਆਦਾ ਇਹਨਾਂ ਦਿਨਾਂ ਦੇ ਵਿੱਚ। ਲੰਮੇ ਸਮੇਂ ਲਈ ਬਹੁਤ ਲੋਕ ਇਹਨੂੰ ਪਸੰਦ ਕਰ ਰਹੇ ਆ Ethereum ਨੂੰ ਵੀ ਹਾਂ ਇਹ ਚੀਜ਼ ਹੋ ਸਕਦੀ ਹੈ ਵਧੀਆ। ਬਹੁਤ ਸਾਰੇ ਲੋਕ ਇਹਦੇ 'ਚ ਬਿਜ਼ਨਸ ਕਰ ਰਹੇ ਆ, ਟਰੇਡਿੰਗ ਕਰ ਰਹੇ ਆ, ਜਿਹੜਾ ਕਿ ਉਹ ਫਾਇਦਾ ਵੀ ਲੈ ਰਿਹਾ ਜੇ ਅਸੀਂ ਦਿਮਾਗ ਨਾਲ ਇਹਨੂੰ ਚਲਾਵਾਂਗੇ, ਠੀਕ ਹੈ। ਤਾਂ ਕੁੱਲ ਮਿਲਾ ਕੇ Ethereum Bitcoin ਤੋਂ ਅੱਗੇ ਵਾਲਾ ਕ੍ਰਿਪਟੋ ਹੈ, ਸਮਝ ਗਏ, ਜਿੱਥੇ ਪੈਸੇ ਤੋਂ ਵੱਧ ਐਪਸ ਤੇ ਪ੍ਰੋਗਰਾਮ ਚੱਲਦੇ ਆ, ਉਹਦੇ 'ਤੇ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ। ਇਹਦੇ 'ਤੇ ਆਪਾਂ ਹੋਰ ਵੀ ਭਵਿੱਖ ਦੇ ਵਿੱਚ ਬਣਾਵਾਂਗੇ। ਮੈਂ ਸਿਰਫ ਇੱਕ ਸੀਰੀਜ਼ ਹੈ ਤਾਂ ਕਰਕੇ ਤੁਹਾਨੂੰ ਸਾਰੀਆਂ ਥੋੜ੍ਹੀਆਂ ਥੋੜ੍ਹੀਆਂ ਦੇਸੀ ਤਰੀਕੇ ਨਾਲ ਚੀਜ਼ਾਂ ਦੱਸ ਰਿਹਾ। ਹੁਣ ਤੁਸੀਂ ਦੱਸੋ ਵੀ Bitcoin ਜਾਂ Ethereum ਚੋਂ ਕਿਹੜਾ ਵੱਧ ਪਸੰਦ ਕਰਦੇ ਹੋ ਜਾਂ ਕਿਹੜੀ ਚੀਜ਼ Ethereum 'ਤੇ ਟਰਾਈ ਕਰਨਾ ਚਾਹੁੰਦੇ ਹੋ। ਵੀਡੀਓ ਚੰਗੀ ਲੱਗੀ ਲਾਈਕ ਮਾਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਜਾ ਦਿਓ। ਅਗਲੀ ਵੀਡੀਓ ਦੇ ਵਿੱਚ ਸਟੇਬਲ ਕੋਇਨ ਕੀ ਹੈ, USDT, USDC, FDUSD, ਹੈ ਨਾ, ਜਿਹੜਾ ਪੈਸੇ ਨੂੰ ਆਪਦੇ ਨੂੰ ਸੁਰੱਖਿਅਤ ਕਿਵੇਂ ਰੱਖ ਸਕਦੇ ਹਾਂ ਅਸੀਂ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਆਪਾਂ ਗੱਲਬਾਤ ਕਰਾਂਗੇ। Bitcoin ਨਾਲੋਂ Ethereum ਥੋੜ੍ਹਾ ਜਿਹਾ ਮਤਲਬ ਵੱਖਰਾ, ਪਰ ਇਹਦੇ 'ਚ ਜਿਹੜੀਆਂ ਚੀਜ਼ਾਂ ਚੱਲਦੀਆਂ ਉਹ ਕਿਵੇਂ ਆਪਾਂ ਭਵਿੱਖ ਦੇ ਵਿੱਚ ਵਰਤ ਸਕਦੇ ਹਾਂ। ਅਸਲ ਦੇ ਵਿੱਚ ਕਹਿਣਾ ਇਹ ਗਲਤ ਨਹੀਂ ਹੋਊਗਾ ਕਿ ਜਿਹੜਾ ਭਵਿੱਖ ਹੈ ਉਹ ਇਹਨਾਂ ਚੀਜ਼ਾਂ ਦਾ ਹੀ ਹੈ। ਇਹਨਾਂ ਚੀਜ਼ਾਂ ਦੇ ਬਿਨਾਂ ਹੋ ਸਕਦਾ ਭਵਿੱਖ ਦੇ ਵਿੱਚ ਮਸਲੇ ਹੱਲ ਨਾ ਹੋਣ, ਕਿਉਂਕਿ ਜਦੋਂ ਕੰਮ ਡੀਸੈਂਟਰਲਾਈਜ਼ਡ ਹੋ ਗਿਆ, ਕਿਸੇ ਇੱਕ ਬੰਦੇ ਦੇ ਹੱਥ 'ਚ ਨਾ ਰਿਹਾ, ਫੇਰ ਹੀ ਹੋ ਸਕਦਾ ਭਵਿੱਖ ਦੇ ਵਿੱਚ ਮਸਲੇ ਹੱਲ ਹੋਣਗੇ। ਤੇ ਕੰਪਿਊਟਰ ਦੇ ਵਿੱਚ ਜਿਵੇਂ ਜਿਵੇਂ ਤਬਦੀਲੀਆਂ ਆ ਰਹੀਆਂ, ਜਿਵੇਂ ਜਿਵੇਂ ਟੈਕਨੋਲੋਜੀ 'ਚ ਤਬਦੀਲੀਆਂ ਆ ਰਹੀਆਂ, ਇਹ ਟੈਕਨੋਲੋਜੀ ਦਾ ਜਿਹੜਾ ਇਹ ਵੱਖਰਾ ਰੂਪ ਹੈ ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ। ਹੋਰ ਵੀ ਇਹਦੇ 'ਚ ਡਿਟੇਲ 'ਚ ਆਪਾਂ ਗੱਲਾਂ ਕਰਾਂਗੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ ਜੇ ਕੋਈ ਚੀਜ਼ ਨਹੀਂ ਪਤਾ ਲੱਗਦੀ। ਆਪਾਂ ਇੱਕ ਜਦੋਂ ਇਹ ਸੀਰੀਜ਼ ਪੂਰੀ ਕਰ ਲਈ, ਉਸ ਤੋਂ ਬਾਅਦ ਖਾਸ ਤੌਰ ਦੇ ਉੱਤੇ ਜਿਹੜਾ ਵੀ ਕਮੈਂਟ ਕੋਈ ਹੋਊਗਾ ਜਾਂ ਵਿੱਚ ਦੀ ਵੀ ਬਣਾ ਸਕਦੇ ਹਾਂ, ਕੋਈ ਬੜੀ ਵੱਡੀ ਗੱਲ ਨਹੀਂ, ਤੇ ਆਪਾਂ ਉਹਦੇ 'ਤੇ ਖਾਸ ਤੌਰ 'ਤੇ ਉਸ ਟੌਪਿਕ 'ਤੇ ਵੀਡੀਓ ਬਣਾਵਾਂਗੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ।